ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਜਿਵੇਂ ਹੁਣ ਅੱਜ ਕੱਲ੍ਹ ਗਰਮੀ ਪੈ ਰਹੀ ਹੈ, ਗਰਮੀ ਦੇ ਦਿਨਾਂ ਵਿੱਚ ਆਮ ਹੀ ਆਪਣੇ ਪਸ਼ੂ ਦੁੱਧ ਘਟਾ ਜਾਂਦੇ ਆ ਅਤੇ ਫੈਟ ਵੀ ਘੱਟ ਜਾਂਦੀ ਆ ਅਤੇ ਐਸ ਐਨ ਐਫ, ਜਿਹਨੂੰ ਆਪਾਂ ਗ੍ਰੈਵਿਟੀ ਵੀ ਕਹਿ ਦਿੰਦੇ ਆ। ਦੇਖੋ, ਜਦੋਂ ਆਪਣਾ ਦੁੱਧ ਘਟਦਾ, ਦੁੱਧ ਘਟਣ ਦੇ ਨਾਲ ਵੀ ਰੇਟ ਦਾ ਬਹੁਤ ਫਰਕ ਪੈਂਦਾ ਵਾ ਅਤੇ ਇਹਨਾਂ ਦਿਨਾਂ ਵਿੱਚ ਆਮ ਹੀ ਆਪਣਾ ਪੰਦਰਾਂ ਵੀਹ, ਕਈਆਂ ਕਈਆਂ ਦਾ ਤੀਹ ਤੀਹ ਪਰਸੈਂਟ ਵੀ ਦੁੱਧ ਘੱਟ ਜਾਂਦਾ ਵਾ ਅਤੇ ਨਾਲ ਦੀ ਨਾਲ ਜਦੋਂ ਫੈਟ ਵੀ ਘੱਟ ਗਈ ਅਤੇ ਉਹਦੇ ਨਾਲ ਹੋਰ ਪ੍ਰੋਬਲਮ ਬਣ ਜਾਂਦੀ ਆ। ਦੂਜੇ ਨੰਬਰ 'ਤੇ ਜੇ ਗ੍ਰੈਵਿਟੀ ਘਟਦੀ ਆ, ਜਿਹਨੂੰ ਆਪਾਂ ਐਸ ਐਨ ਐਫ ਕਹਿ ਦਿੰਦੇ ਹਾਂ, ਤਾਂ ਉਹ ਬਹੁਤ ਵੱਡਾ ਮਸਲਾ ਵਾ, ਕਿਉਂਕਿ ਕਈ ਕੰਪਨੀਆਂ ਪ੍ਰੋਟੀਨ ਚੈੱਕ ਕਰਦੀਆਂ। ਤਿੰਨ ਪੁਆਇੰਟ ਪੰਜ ਪ੍ਰੋਟੀਨ ਹੋਣਾ ਬਹੁਤ ਜ਼ਰੂਰੀ ਆ। ਜੇ ਇੱਕ ਵੀ ਪਰ ਪੁਆਇੰਟ ਪ੍ਰੋਟੀਨ ਘੱਟ ਜੇ, ਜਿਵੇਂ ਤਿੰਨ ਪੁਆਇੰਟ ਪੰਜ ਤੋਂ ਜੇ ਤਿੰਨ ਪੁਆਇੰਟ ਚਾਰ ਵੀ ਰਹਿ ਜੇ ਨਾ, ਤਾਂ ਕਈ ਕੰਪਨੀਆਂ ਦੁੱਧ ਨਹੀਂ ਚੱਕਦੀਆਂ ਗੀਆਂ। ਜਿਵੇਂ ਕਿ ਕੰਪਨੀ ਜਿਵੇਂ ਨੈਸਲੇ ਹੋ ਗਈ, ਸੁਪਰ ਹੋ ਗਈ, ਇਹ ਕੰਪਨੀਆਂ ਦੁੱਧ ਨਹੀਂ ਚੱਕਦੀਆਂ ਜੇ ਆਪਣਾ ਤਿੰਨ ਪੁਆਇੰਟ ਪੰਜ, ਤਿੰਨ ਪੁਆਇੰਟ ਚਾਰ ਵੀ ਰਹਿ ਜੇ ਪ੍ਰੋਟੀਨ। ਹੁਣ ਦੇਖੋ ਹੱਲ ਇਹਦਾ ਕੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਹੱਲ ਆਪਾਂ ਨੂੰ ਫੋਗਰ, ਸੰਪਰ ਸਪਿੰਕਲਰ, ਜਿਹਨੂੰ ਆਪਾਂ ਪਾਣੀ ਵਾਲੇ ਫੁਹਾਰੇ ਕਹਿ ਦਿੰਦੇ ਪੰਜਾਬੀ 'ਚ, ਇਹ ਜੀ ਆਪਣੇ ਹੋਣੇ ਚਾਹੀਦੇ ਆਮ ਹੀ। ਇਹ ਐਂ ਨਹੀਂ ਵੀ ਇੱਕ ਤਾਂ ਊਈਂ ਭਾਫ ਜਿਹੀ ਸਿੱਟੀ ਜਾਂਦੇ ਹੁੰਦੇ ਆ, ਉਹ ਨਹੀਂ, ਇਹ ਮੋਟਾ ਪਾਣੀ ਸਿੱਟਣਾ ਚਾਹੀਦਾ ਪਸ਼ੂ ਦੇ ਉੱਪਰ। ਅਤੇ ਸਿੱਟਣਾ ਕਿੱਥੇ ਜੇ? ਜਿੱਥੇ ਪਸ਼ੂ ਦੀ ਧੌਣ ਅਤੇ ਪੂਛ ਦੇ ਵਿਚਾਲੇ ਰੀੜ੍ਹ ਦੀ ਹੱਡੀ ਹੁੰਦੀ ਆ, ਉਹ ਰੀੜ੍ਹ ਦੀ ਹੱਡੀ ਦੇ ਉੱਪਰ ਪਾਣੀ ਪੈਣਾ ਚਾਹੀਦਾ ਵਾ, ਕਿਉਂਕਿ ਇਹਨਾਂ ਦਿਨਾਂ ਵਿੱਚ ਆਮ ਹੀ ਆਪਣੇ ਪਸ਼ੂ ਦਾ ਟੈਂਪਰੇਚਰ ਇੱਕ ਸੌ ਪੰਜ, ਛੇ, ਸੱਤ ਤੱਕ ਚਲਾ ਜਾਂਦਾ ਵਾ। ਜੇ ਇਹ ਪਾਣੀ ਪਸ਼ੂ ਦੇ ਉੱਪਰ ਪਊਗਾ ਤਾਂ ਪਸ਼ੂ ਦਾ ਟੈਂਪਰੇਚਰ ਬਿਲਕੁਲ ਹੀ ਸੈੱਟ ਸਹੀ ਰਹੂਗਾ ਜਿੰਨਾ ਉਹਨੂੰ ਚਾਹੀਦਾ ਹੋਊਗਾ, ਤਾਂ ਇਹਦੇ ਨਾਲ ਨਾਲ ਐਸ ਐਨ ਐਫ ਪਸ਼ੂ ਦੀ ਨਹੀਂ ਘਟਦੀ। ਇਹ ਚੀਜ਼ ਦੇ ਨਾਲ ਐਸ ਐਨ ਐਫ ਪਸ਼ੂ ਦੀ ਸਹੀ ਰਹੂਗੀ, ਗ੍ਰੈਵਿਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤਾਂ ਇਹ ਫੋਗਰ ਜ਼ਰੂਰ ਲਵਾਇਆ ਕਰੋ ਸਾਰੇ, ਕੋਸ਼ਿਸ਼ ਕਰੋ। ਅਤੇ ਦੂਜਾ ਬਈ ਪੱਖੇ ਜਿਹੜੇ ਫਰਾਟੇ ਪੱਖੇ ਸ਼ੈੱਡਾਂ ਵਾਲੇ, ਉਹ ਜ਼ਰੂਰ ਚਾਹੀਦੇ ਆ। ਜਿਵੇਂ ਹੁਣ ਕਈਆਂ ਦਾ ਸ਼ੈੱਡ ਹੁੰਦਾ ਵੀ ਉਹ ਹਵਾ ਆ ਗਈ, ਉਹ ਭਾਫ ਉੱਡ ਕੇ ਚਲੀ ਜਾਂਦੀ ਆ ਪਾਸੇ ਨੂੰ, ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਜਿਹੜੇ ਆਪਣੇ ਸ਼ੈੱਡਾਂ ਵਾਲੇ ਪੱਖੇ ਹੁੰਦੇ ਆ, ਉਹ ਫਰਾਟੇ ਪੱਖੇ ਕਹਿ ਦਿੰਦੇ ਜਿਨ੍ਹਾਂ ਨੂੰ, ਉਹ ਜ਼ਰੂਰ ਲਵਾਓ ਜੀ। ਅਤੇ ਜਿਹੜੇ ਆਪਣੇ ਫ ਫੁਹਾਰੇ ਆ, ਉਹਨਾਂ ਦਾ ਟਾਈਮਰ ਜ਼ਰੂਰ ਲਵਾਓ। ਜਿਵੇਂ ਇਹ ਥੱਲੇ ਉਹਦੇ ਚਿੱਕੜ ਹੋਇਆ ਰਹੇ, ਹਰ ਵਕਤ ਇੱਕ ਮਿੰਟ ਫੁਹਾਰਾ ਚੱਲੇ ਪਰ ਅਤੇ ਥੱਲੇ ਅਤੇ ਤਿੰਨ ਮਿੰਟ ਉਹਦੇ ਬੰਦ ਰਹਿਣ, ਉਸ ਤੋਂ ਬਾਅਦ ਫਿਰ ਇੱਕ ਮਿੰਟ ਚੱਲੇ। ਇਸ ਦੇ ਨਾਲ ਟੈਂਪਰੇਚਰ ਪਸ਼ੂ ਦਾ ਪੂਰਾ ਸਹੀ ਬਣਿਆ ਰਹਿੰਦਾ ਵਾ ਜੀ। ਅਤੇ ਦੂਜੀ ਗੱਲ, ਜਿਵੇਂ ਹੁਣ ਇੱਕ ਜਿਹੜਾ ਆਪਣਾ ਪਾਣੀ ਪਿਆਉਣਾ ਪਸ਼ੂ ਨੂੰ, ਉਹ ਹ ਹਰ ਵਕਤ ਪਸ਼ੂ ਦੇ ਕੋਲੇ ਚਾਹੀਦਾ ਪਾਣੀ। ਇਹ ਨਹੀਂ ਪਸ਼ੂ ਜਿਹੜਾ ਪਾਣੀ ਆ ਉਹਦੇ ਵਿੱਚ ਧੁੱਪ ਨਹੀਂ ਪੈਣੀ ਚਾਹੀਦੀ, ਠੀਕ ਹੈ ਜੀ। ਅਤੇ ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ ਆਮ ਪਸ਼ੂ ਆਪਣਾ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਹਰ ਰੋਜ਼ ਦਾ ਪੀ ਜਾਂਦਾ ਵਾ, ਅਤੇ ਜਿਹੜਾ ਆਪਣਾ ਚੰਗਾ ਪਸ਼ੂ ਦੁੱਧ ਵਾਲਾ, ਉਹ ਦੋ ਸੌ ਤੋਂ ਪਲੱਸ ਲੀਟਰ ਤੱਕ ਪਾਣੀ ਪੀ ਲੈ ਪੀਂਦਾ ਜੀ ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਇੱਕ ਡਰੰਮ ਰੱਖ ਲਓ ਦੋ ਪਸ਼ੂਆਂ ਦੇ ਵਿਚਾਲੇ, ਬਈ ਇੱਕ ਪਸ਼ੂਆਂ ਦੇ ਸੰਗਲ ਥੋੜ੍ਹੇ ਜਿਹੇ ਖੁੱਲ੍ਹੇ ਬੰਨ੍ਹਿਆ ਕਰੋ, ਬਈ ਜਿਵੇਂ ਪਸ਼ੂ ਉਹਦੇ ਵਾਸਤੇ ਧੌਣ ਉੱਪਰ ਰਹਿੰਦੀ ਹੈ ਅਤੇ ਗਾਲਾ ਗੂਲਾ ਕਰਨਾ ਸੌਖਾ ਰਹਿੰਦਾ ਵਾ। ਤਾਂ ਜੇ ਇਹਨਾਂ ਚੀਜ਼ਾਂ ਕਰੋਗੇ ਤਾਂ ਇਹਨਾਂ ਨਾਲ ਪਸ਼ੂ ਦੀ ਜਿਹੜੀ ਫੈਟ ਆ ਅਤੇ ਦੁੱਧ ਆ ਉਹ ਨਹੀਂ ਘਟਦਾ, ਕਿਉਂਕਿ ਇਹਨਾਂ ਨਾਲ ਜਿਹੜੇ ਸ ਫੁਹਾਰੇ ਲੱਗੇ ਆ, ਫਰਾਟੇ ਪੱਖੇ ਚੱਲ ਰਹੇ ਆ, ਤਾਂ ਪਸ਼ੂ ਇੱਕ ਤਾਂ ਗੋਹਾ ਨਰਮ ਕਰੂਗਾ। ਜੇ ਗੋਹਾ ਨਰਮ ਕਰੂਗਾ, ਉਹਦਾ ਉਹਦਾ ਮਿਹਦਾ ਹਾਜ਼ਮਾ ਅੰਦਰੋਂ ਬਿਲਕੁਲ ਸਹੀ ਰਹੂਗਾ, ਠੀਕ ਆ ਜੀ। ਜੇ ਹਾਜ਼ਮਾ ਸਹੀ ਰਹੂਗਾ, ਪਸ਼ੂ ਪੱਠੇ ਖੁੱਲ੍ਹ ਕੇ ਖਾਊਗਾ, ਖੁੱਲ੍ਹ ਕੇ ਖਾਊਗਾ ਤਾਂ ਦੁੱਧ ਨਹੀਂ ਘਟਦਾ ਅਤੇ ਪ੍ਰੋਟੀਨ ਵੀ ਪੂਰਾ ਸਹੀ ਰਹੂਗਾ ਅਤੇ ਫੈਟ ਵੀ ਪੂਰੀ ਸਹੀ ਰਹੂਗੀ। ਅਤੇ ਹੋਰ ਆਪਾਂ ਇੱਕ ਦੋ ਹੋਰ ਕੰਮ ਕਰਨੇ ਆ ਜੀ ਛੋਟੇ ਛੋਟੇ, ਜਿਵੇਂ ਕਿ ਜਿਵੇਂ ਪੇਟ ਦਾ ਤੇਜ਼ਾਬੀਪਣ ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ ਵੱਧ ਜਾਂਦਾ ਵਾ, ਜਿਹਦਾ ਕਰਕੇ ਬਫਰ ਬਹੁਤ ਜ਼ਰੂਰੀ ਹੈ ਜੀ ਪਸ਼ੂ ਵਾਸਤੇ ਇਹਨਾਂ ਦਿਨਾਂ ਵਿੱਚ। ਤੁਸੀਂ ਕਰਨਾ ਕੀ ਆ, ਇੱਕ ਚੰਗੀ ਕੰਪਨੀ ਦਾ ਬਫਰ ਲੈਣਾ ਵਾ, ਠੀਕ ਆ ਜੀ। ਜਿਵੇਂ ਰੈੱਡ ਕੀ ਕੰਪਨੀ ਦਾ ਬਫਰ ਆਉਂਦਾ ਵਾ, ਬਹੁਤ ਵਧੀਆ ਬਫਰ ਆ। ਇਹ ਸੱਤਰ ਤੋਂ ਅੱਸੀ ਰੁਪਏ ਕਿੱਲੋ ਮਿਲੂਗਾ ਜੀ ਆਪਾਂ ਨੂੰ ਬਫਰ, ਠੀਕ ਹੈ ਜੀ। ਇਹ ਸੌ ਗ੍ਰਾਮ ਸੁਬਾਹ ਅਤੇ ਸੌ ਗ੍ਰਾਮ ਸ਼ਾਮ ਨੂੰ ਇਹ ਦੇਣਾ ਵਾ। ਕਈ ਹੁਣ ਮਿੱਠੇ ਸੋਡੇ ਨੂੰ ਬਫਰ ਕਹਿ ਰਹੇ ਆ, ਮਿੱਠਾ ਸੋਡਾ ਬਫਰ ਨਹੀਂ ਗਾ। ਹਾਂ, ਬਫਰ ਵਿੱਚ ਮਿੱਠਾ ਸੋਡਾ ਜ਼ਰੂਰ ਹੈਗਾ ਵਾ, ਪਰ ਬਫਰ ਮਿੱਠਾ ਸੋਡਾ ਨਹੀਂ ਗਾ, ਠੀਕ ਆ ਜੀ। ਦੂਜਾ ਤੁਸੀਂ ਕੀ ਕਰਨਾ, ਈਸਟ ਲੈਣਾ ਵਾ, ਦਸ ਦਸ ਗ੍ਰਾਮ ਡੇਲੀ ਈਸਟ ਦੇਣਾ ਪਸ਼ੂ ਨੂੰ। ਇਹਦੇ ਨਾਲ ਹਾਜ਼ਮਾ ਬਿਲਕੁਲ ਪਸ਼ੂ ਦਾ ਸਹੀ ਰਹੂਗਾ। ਇਹ ਬਸ ਦੋ ਤਿੰਨ ਚੀਜ਼ਾਂ ਦਾ ਕੰਮ ਕਰਨਾ ਵਾ। ਅਤੇ ਇੱਕ ਆਪਣਾ ਟੌਕਸਿਨ ਬਾਈਂਡਰ ਦਾ ਪਾਊਡਰ ਆਉਂਦਾ ਵਾ, ਉਹ ਵੀ ਪਸ਼ੂ ਦਾ ਹਾਜ਼ਮੇ ਦਾ ਕੰਮ ਕਰਦਾ ਵਾ। ਨਾਲੇ ਜੇ ਆਪਣਾ ਕੋਈ ਪੱਠਾ ਪੁੱਠਾ ਪਸ਼ੂ ਕਈ ਵਾਰ ਗਿੱਲਾ ਖਾ ਜਾਂਦਾ ਵਾ, ਉਹਦੇ ਨਾਲ ਉੱਲੀ ਲੱਗਣ ਦੇ ਕਾਰਨ ਰਹਿੰਦੇ ਆ, ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਪੇਟ ਵਿੱਚ। ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਦਾ ਟੌਕਸਿਨ ਬਾਈਂਡਰ ਪਾਊਡਰ, ਠੀਕ ਆ ਜੀ। ਬਫਰ ਹੋ ਗਿਆ, ਈਸਟ ਅਤੇ ਟੌਕਸਿਨ ਬਾਈਂਡਰ ਅਤੇ ਆਪਾਂ ਨੂੰ ਉੱਪਰਲੇ ਫੋਗਰ ਫੁਹਾਰੇ, ਸਾਈਡਾਂ ਵਾਲੇ ਫਰਾਟੇ ਪੱਖੇ ਅਤੇ ਹਰ ਵਕਤ ਪਸ਼ੂ ਦੇ ਮੂਹਰੇ ਪਾਣੀ, ਬਸ ਇੰਨਾ ਕੰਮ ਕਰਨਾ। ਨਾ ਤਾਂ ਪਸ਼ੂ ਦੁੱਧ ਘਟਾਵੇ ਗਰਮੀਆਂ ਵਿੱਚ, ਨਾ ਉਹਦੀ ਫੈਟ ਘਟੇ ਅਤੇ ਨਾ ਐਸ ਐਨ ਐਫ ਘਟੇ, ਠੀਕ ਆ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।